ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news। Samana ਦੇ ਵਿੱਚ ਜਿਹੜਾ ਕੱਲ ਬੀਤੇ ਦਿਨੀ ਪੀਆਰਟੀਸੀ ਦੀ ਬੱਸ ਦੇ ਨੀਚੇ ਇੱਕ ਜਿਹੜੀ ਵਿਅਕਤੀ ਦੀ ਆ ਕੇ ਮੌਤ ਹੁੰਦੀ ਹੈ ਤੇ ਅੱਜ ਜਿਹੜਾ ਬੱਸਾਂ ਵਾਲਿਆਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਜੇ ਗੱਲ ਕਰੀਏ ਤਾਂ ਚਾਹੇ ਪੀਆਰਟੀਸੀ ਬੱਸ ਹੈ, ਚਾਹੇ ਪ੍ਰਾਈਵੇਟ ਬੱਸਾਂ ਨੇ, ਸਵਾਰੀਆਂ ਲਗਭਗ ਜਿਹੜੀਆਂ ਨੇ ਹੁਣ ਇਸ ਟਾਈਮ ਪਰੇਸ਼ਾਨ ਹੁੰਦੀਆਂ ਸਵੇਰ ਤੋਂ ਹੀ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਪੀਆਰਟੀਸੀ ਦੀਆਂ ਬੱਸਾਂ ਨੇ ਬਾਹਰੋਂ ਬਾਹਰ ਜਿਹੜਾ ਆਪਣਾ ਸਫ਼ਰ ਤੈਅ ਕਰਦੀਆਂ ਨਜ਼ਰ ਆ ਰਹੀਆਂ ਨੇ ਤੇ ਲੋਕ ਦੂਜੇ ਪਾਸੇ ਇਸ ਚੀਜ਼ ਦਾ ਖਮਿਆਜਾ ਭੁਗਤਣ ਦੇ ਲਈ ਵੀ ਤਿਆਰ ਹੋ ਚੁੱਕੇ ਨੇ। ਪ੍ਰਾਈਵੇਟ ਬੱਸਾਂ ਵਾਲੇ ਨਾਲ ਗੱਲਬਾਤ ਕਰੀਏ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਸਾਡੀਆਂ ਬੱਸਾਂ ਉਦੋਂ ਤੱਕ ਅੰਦਰ ਨਹੀਂ ਜਾਂਦੀਆਂ ਜਦੋਂ ਤੱਕ ਪੀਆਰਟੀਸੀ ਦਾ ਸਮਝੌਤਾ ਨਹੀਂ ਹੁੰਦਾ। ਤਦ ਤੱਕ ਜਿਹੜੇ ਲੋਕ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਆਮ ਲੋਕਾਂ ਨਾਲ ਵੀ ਕਰਦੇ ਆ। ਫਿਲਹਾਲ ਦੀ ਘੜੀ ਜਾਮ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਇਸ ਰੋਡ ਦੇ ਉੱਤੇ ਲੱਗ ਚੁੱਕਿਆ ਹੈ। ਦੂਜੇ ਪਾਸੇ ਲੋਕ ਜਿਹੜਾ ਆਪਣੀ ਦੂਰੋਂ ਦੂਰੀ ਜਿਹੜਾ ਸਫ਼ਰ ਤੈਅ ਕਰਕੇ ਇਸ ਰੋਡ ਦੇ ਉੱਤੇ ਆ ਰਹੇ ਨੇ, ਪਰ ਇੱਥੋਂ ਜਿਹੜਾ ਬੱਸਾਂ ਦਾ ਕਾਫੀ ਖਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਲੋਕ ਜਿਹੜਾ ਆਪਣੀਆਂ ਮਿੰਟ ਮਿੰਟ ਬਾਅਦ ਜਿਹੜੀਆਂ ਨੇ ਬੱਸਾਂ ਤੇ ਨਿਗਾਹ ਰੱਖ ਰਹੇ ਨੇ, ਪਰ ਬੱਸਾਂ ਜਿਹੜੀਆਂ ਬਾਹਰੋਂ ਬਾਹਰ ਨਿਕਲਦੀਆਂ ਨੇ। ਕੁਝ ਲੋਕਾਂ ਦੀਆਂ ਜਿਹੜੀਆਂ ਬੱਸਾਂ ਵੀ ਫੁੱਲ ਹੋਣ ਤੱਕ ਦਿਖਾਈ ਦੇ ਰਹੀਆਂ ਨੇ। ਦੇਖਦੇ ਹਾਂ ਕਦੋਂ ਤੱਕ ਇਹ ਆਸਾਰ ਜਿਹੜੇ ਨੇ ਸਮਾਣਾ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਫਿਲਹਾਲ ਦੀ ਘੜੀ ਜਿਹੜੇ ਲੋਕ ਨੇ ਇਸ ਟਾਈਮ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਤਿਆਰ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿ ਬਾਹਰੋਂ ਬਾਹਰ ਬੱਸਾਂ ਜਿਹੜੀਆਂ ਨੇ। ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਸਮਾਣਾ ਦੇ ਬੱਸ ਸਟੈਂਡ ਦੇ ਅੰਦਰ ਜਿਹੜੇ ਆਟੋ ਚਾਲਕ ਨੇ ਉਹ ਨਾ ਤਾਂ ਕਿਸੇ ਦੀ ਮੰਨਦੇ ਨੇ ਤੇ ਉਸ ਤੋਂ ਬਾਅਦ ਕੱਲ ਜਦੋਂ ਰੌਲਾ ਪਿਆ ਹੈ ਕਿ ਆਟੋ ਜਿਹੜੇ ਅੰਦਰ ਨਾ ਜਾਣ, ਜਿਸ ਕਰਕੇ ਇਹ ਸਾਰਾ ਜਿਹੜਾ ਵਿਵਾਦ ਛਿੜਨਾ ਵੀ ਨਜ਼ਰ ਆਇਆ ਹੈ। ਬਾਈ ਜੀ, ਆਪਣਾ ਸ਼ੁਭ ਨਾਮ?
ਗੁਰਮੇਲ ਸਿੰਘ ਜੀ।
ਅੱਛਾ ਗੁਰਮੇਲ ਜੀ, ਇਹ ਕੀ ਵਜ੍ਹਾ ਹੈ? ਤੁਸੀਂ ਬਤੌਰ ਕਿਹੜੀ ਬੱਸ ਚੋਂ?
ਮੈਂ ਆਦਰਸ਼ ਬੱਸ ਤੇ ਜੀ।
ਓਕੇ ਬਾਈ ਜੀ, ਤੁਸੀਂ ਬਤੌਰ ਕੀ ਚੱਕਰ ਕੀ ਹੈ ਇਹ ਜਿਹੜੀਆਂ ਅੱਜ ਬੱਸਾਂ ਨਾ ਅੰਦਰ ਜਾਣ ਦਾ ਕਾਰਨ?
ਆ ਜਿਵੇਂ ਸਾਡੇ ਇੰਸਪੈਕਟਰ ਨੇ ਦੱਸੀ ਜੀ ਗੱਲ ਸੇਮ ਹੀ ਆ। ਜੇ ਅਸੀਂ ਕਿਸੇ ਕਾਰ ਵਾਲੇ ਨੂੰ ਕਹਿੰਦੇ ਵੀ ਬਾਈ ਮਾੜਾ ਸਾਈਡ 'ਚ ਕਰ ਲਾ, ਤਾਂ ਅਗਲਾ ਗਲ ਤੱਕ ਪੈਂਦਾ ਸਾਡੇ। ਅਗਲਾ ਕਹਿੰਦਾ ਤੂੰ ਕੌਣ ਆ ਮੈਨੂੰ ਪਾਸੇ ਕਰਨ ਵਾਲਾ, ਸਾਡਾ ਟਾਈਮ ਖਰਾਬ ਹੁੰਦਾ। ਠੀਕ ਹੈ ਜੀ, ਇਹੀ ਬਦੌਲਤ ਅਸੀਂ ਬਾਹਰ ਆਏ ਹਾਂ।
ਨਹੀਂ, ਇਹ ਕਿੰਨਾ ਕੁ ਟਾਈਮ ਏਦਾਂ ਚੱਲਦਾ ਰਹਿਣਾ, ਕਿਉਂਕਿ ਲੋਕ ਬਹੁਤ ਖੱਜਲ ਖਵਾਰ ਹੋ ਰਹੇ ਨੇ।
ਦੇਖੋ ਵੀਰ ਜੀ, ਪੀਆਰਟੀਸੀ ਨੇ ਬੰਦ ਕਰੀ ਜਾਂਦੇ, ਪੀਆਰਟੀਸੀ ਤੇ ਕਮੇਟੀ ਦਾ ਕੋਈ ਸਮਝੌਤਾ ਹੋਊਗਾ, ਉਹ ਤੋਂ ਬਾਅਦ ਕੋਈ ਹੱਲ ਹੋਊਗਾ। ਉਹ ਹੱਲ ਹੋਊਗਾ ਤੇ ਜੇ ਸਾਨੂੰ ਕਹਿਣਗੇ ਵੀ ਆਹ ਆਪਣਾ ਹੋ ਗਿਆ ਰਾਜੀਨਾਮਾ ਜਾਂ ਕੁਝ ਵੀ ਹੋ ਗਿਆ ਵੀ ਹੱਲ ਕਰਨੇ ਕਮੇਟੀ ਵਾਲੇ, ਤਾਂ ਅਸੀਂ ਅੰਦਰ ਚਲੇ ਜਾਵਾਂਗੇ।
ਇਹ ਅੱਜ ਸਵੇਰ ਤੋਂ ਹੀ ਏਦਾਂ ਹੋ ਰਿਹਾ ਸਿਸਟਮ ਸਾਰਾ?
ਹਾਂ, ਸਵੇਰ ਤੋਂ ਹੀ ਇਦਾਂ ਹੈ, ਜਦੋਂ ਤੱਕ ਵੀਰ ਜੀ ਗੱਲ ਨਹੀਂ ਹੁੰਦੀ ਕਮੇਟੀ ਨਾਲ।
ਕਿੰਨਾ ਚਿਰ ਤੱਕ ਰੱਖੋਗੇ ਜੀ ਫਿਰ?
ਬਾਈ ਜੀ, ਆਪਣਾ ਸ਼ੁਭ ਨਾਮ?
ਬਾਈ ਜੀ, ਮੇਰਾ ਨਾਮ ਗੁਰਪੰਤ ਸਿੰਘ ਹੈ।
ਅੱਛਾ ਬਾਈ ਜੀ, ਇਹ ਜਿਹੜੀਆਂ ਤੁਸੀਂ ਅੱਜ ਬੱਸਾਂ ਦੇ ਅੰਦਰ ਲੈ ਕੇ ਜਾ ਰਹੇ, ਵਜ੍ਹਾ ਕੀ ਹੈ? ਅਸਲ ਵਿੱਚ ਸਵਾਰੀਆਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀਆਂ ਨੇ।
ਬਾਈ ਜੀ, ਅੱਡੇ ਦੀ ਪਰੇਸ਼ਾਨੀ ਸਾਨੂੰ ਬਹੁਤ ਜ਼ਿਆਦਾ ਹੈ। ਬੱਸ ਸਟੈਂਡ ਦੇ ਵਿੱਚ ਬੱਸਾਂ ਦਾ ਕੰਮ ਹੈ, ਮੋਟਰਸਾਈਕਲ, ਕਾਰਾਂ, ਹੁੱਲੜਬਾਜੀ ਬਹੁਤ ਜ਼ਿਆਦਾ ਹੁੰਦੀ ਹੈ ਉੱਥੇ। ਕੋਈ ਵੀ ਗੱਡੀ ਟਾਈਮ ਵਾਲੀ ਆਉਂਦੀ ਹੈ, ਉਹ ਆਪਦਾ ਟਾਈਮ ਨਹੀਂ ਕਵਰ ਪਾ ਰਹੀ। ਕੋਈ ਕਿਸੇ ਦਾ ਵੀ ਖਿੱਚਵਾਂ ਟਾਈਮ ਆਉਂਦਾ ਹੈ, ਉਹ ਆਪਦਾ ਟਾਈਮ ਨਹੀਂ ਕਵਰ ਕਰਦੀ, ਕਿਉਂਕਿ ਜਾਮ ਹੀ ਲੱਗਿਆ ਜਾਂਦਾ ਅੱਡੇ ਐਂਟਰ ਹੋਣ ਸਾਰੀ। ਕਾਰ ਵਾਲਾ ਕਾਰ ਵਾਲਾ ਨਹੀਂ ਪਰਾਂ ਕਰਦਾ, ਮੋਟਰਸਾਈਕਲ ਨੂੰ ਬੋਲਦਾ, ਮੋਟਰਸਾਈਕਲ ਵਾਲਾ ਨਹੀਂ ਸੁਣਦਾ। ਇਸ ਕਰਕੇ ਬਹੁਤ ਕੱਲ੍ਹ ਇੱਕ ਵਾਕਿਆ ਵੀ ਹੋਇਆ, ਕੋਈ ਇੱਥੇ ਡੈਥ ਹੋਈ ਹੈ ਕਿ ਬੱਸ ਸਟੈਂਡ 'ਚ, ਉਹਦੇ ਕਾਰਨ ਅਜੇ ਕੋਈ ਸੁਣਵਾਈ ਕਰਨ ਨਹੀਂ ਆਇਆ। ਇਸ ਕਰਕੇ ਅਸੀਂ ਗੱਡੀਆਂ ਸਾਰੀਆਂ ਅੱਜ ਬਾਹਰ ਕੱਢ ਲਈਆਂ ਅੱਡੇ ਤੋਂ।
ਬਾਈ, ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਤਾਂ ਬੱਸਾਂ ਬਾਹਰ ਕੱਢ ਲਈਆਂ, ਲੋਕ ਵਿਚਾਰੇ ਬਹੁਤ ਦੂਰੋਂ ਦੂਰੋਂ ਆ ਕੇ ਪਰੇਸ਼ਾਨ ਹੋ ਰਹੇ ਨੇ, ਪਰ ਲੋਕਾਂ ਨੂੰ ਆਪਣੀ ਬੱਸਾਂ ਨਹੀਂ ਮਿਲ ਰਹੀਆਂ ਹੁਣ?
ਜੀ। ਬਾਈ ਜੀ, ਅਸੀਂ ਨਿੱਤ ਪਰੇਸ਼ਾਨ ਹੁੰਨੇ ਆ, ਅਸੀਂ ਡੇਲੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ। ਅਸੀਂ ਵੀ ਅੱਕ ਕੇ ਬਾਹਰ ਆਏ, ਸਵਾਰੀ ਦਾ ਸਾਨੂੰ ਵੀ ਨੁਕਸਾਨ ਤਾਂ ਹੁੰਦਾ ਹੀ ਹੈ ਗੱਡੀਆਂ ਨੂੰ। ਹੁਣ ਕੋਈ ਆ ਰਿਹਾ ਹੈ, ਕੋਈ ਨਹੀਂ ਆ ਰਿਹਾ ਇੱਥੇ, ਠੀਕ ਹੈ, ਕੋਈ ਆਪਣਾ ਵਹੀਕਲ ਲੈ ਕੇ ਆ ਰਿਹਾ ਅੱਜ, ਇਹ ਪ੍ਰੋਬਲਮ ਆ ਰਹੀ ਹੈ ਜੀ।
ਕਿਹੜੇ ਰੂਟ ਤੇ ਚੱਲਦੀ ਹੈ ਤੁਹਾਡੀ ਬੱਸਾਂ ਜੀ?
ਸਾਡੇ ਹੀ ਸਮਾਣਾ ਸੰਗਰੂਰ।
ਨਹੀਂ, ਹੁਣ ਕਿੰਨਾ ਕੁ ਟਾਈਮ ਐਦਾਂ ਹੀ ਕਰਦੇ ਰਹੋ?
ਦੇਖੋ, ਪੀਆਰਟੀਸੀ ਨਾਲ ਗੱਲ ਹੋਈ ਸੀ, ਉਹ ਦੱਸ ਰਹੇ ਨੇ, ਜਦੋਂ ਕਹਿਣਗੇ ਅਸੀਂ ਐਂਟਰ ਕਰ ਦਾਂਗੇ ਫਿਰ ਉਸ ਤੋਂ ਬਾਅਦ।